ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਮੈਂ ਆਪਣੇ ਪਿੰਡ ਤੋਂ ਵੀਡੀਓ ਦਿਖਾਊਂਗਾ। ਪਿੰਡ ਨੰਗਲ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ। ਦੋਨੇ ਸ਼ਹਿਰ ਲਗਭਗ ਇੱਕੋ ਜਿਹੀ ਦੂਰੀ ਦੇ ਉੱਤੇ ਹੈ। ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਫਰੀਦਕੋਟ ਸਾਨੂੰ ਪੈਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਵੀਰ ਕੱਟੀਆਂ ਝੋਟੀਆਂ ਦਾ ਵਪਾਰ ਦਾ ਕੰਮ ਕਰਦੇ ਆ। ਤਿੰਨ ਨਗ ਅੱਜ ਵਿਕਰੀ ਵਾਲੇ ਆ, ਤਿੰਨੇ ਤੁਹਾਨੂੰ ਦਿਖਾ ਦੂੰਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਵੀ ਤੁਹਾਨੂੰ ਜੱਚਦਾ, ਤੁਸੀਂ ਪੈਸੇ ਲਾਉਣੇ ਆ, ਤੁਹਾਡਾ ਹੱਕ ਆ ਵੀ ਹਰੇਕ ਪੱਖ ਤੋਂ ਤਸੱਲੀ ਕੀਤੀ ਜਾਵੇ, ਦੇਖਿਆ ਜਾਵੇ। ਸੋ ਤੁਸੀਂ ਆਪਦੀ ਸਮਝ ਨਾਲ ਇਹਨਾਂ ਚੋਂ ਜੱਚਦੀ ਝੋਟੀ ਖਰੀਦ ਸਕਦੇ ਹੋ। ਆਓ ਬਾਈ ਤੋਂ ਇਹਨਾਂ ਦੀ ਡਿਟੇਲ ਪੁੱਛਦੇ ਹਾਂ, ਫਿਰ ਇਹਨਾਂ ਨੂੰ ਆਪਾਂ ਤੋਰ ਕੇ ਤੁਹਾਨੂੰ ਦਿਖਾਵਾਂਗੇ। ਪ੍ਰਕਾਸ਼ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਿੰਨ ਝੋਟੀਆਂ ਪ੍ਰਕਾਸ਼ ਅੱਜ ਆਪਣੇ ਕੋਲ, ਦੰਦੋਂ ਕਿਵੇਂ ਆ ਬਾਈ?
ਹਾਂਜੀ, ਤਿੰਨ ਹੈ ਜੀ ਆਪਣੇ ਕੋਲੇ। ਖੀਰੀਆਂ ਜੀ ਤਿੰਨੇ।
ਰੇਟ ਕੱਲੀ ਕੱਲੀ ਦਾ ਦੱਸੇਗਾ ਜਾਂ ਇਕੱਠੀਆਂ ਦਾ ਹੋ ਜੂ?
ਇਕੱਠੀਆਂ ਦੇ ਦੱਸ ਦਿੰਦੇ ਆ ਜੀ।
ਕੀ ਰੇਟ ਰੱਖੇਗਾ?
90,000 ਦੇ ਤਿੰਨੇ ਹੀ ਦੇ ਦਾਂਗੇ ਜੀ ਆਪਾਂ।
ਖੋਲ ਲਾ ਫਿਰ ਇੱਕ ਇੱਕ ਕਰਕੇ। ਸੋ ਦੋਸਤੋ, ਹੈ ਬਾਈ ਦੱਸਦਾ ਵੀ ਤਿੰਨੇ ਹੀ ਖੀਰੀਆਂ ਤੇ 90,000 ਚ ਤਿੰਨੇ ਮਿਲ ਜਾਣਗੀਆਂ। ਕੱਲੀ ਕੱਲੀ ਦਾ ਰੇਟ ਅਲੱਗ ਤੋਂ ਪੁੱਛ ਲਿਓ। ਇਹ ਝੋਟੀ ਦਾ ਢਾਂਚਾ ਬਹੁਤ ਸੋਹਣਾ ਹੈ, ਇਹਦੇ ਤੋਂ ਤੁਸੀਂ ਬੱਚੇ ਨੀਲੀ ਰਾਵੀ ਨਸਲ ਦੇ ਲੈ ਸਕਦੇ ਹੋ। ਬਾਕੀ ਤੁਹਾਡੀ ਸਮਝ ਕੰਮ ਕਰੂਗੀ ਤੁਹਾਨੂੰ ਕਿੰਨਾ ਕੁ ਪ੍ਰੋਫਿਟ ਅੱਗੇ ਇਹਨੂੰ ਤਿਆਰ ਕਰਕੇ ਤੁਸੀਂ ਇਹਦੇ ਚੋਂ ਲੈ ਲਓਗੇ ਜਾਂ ਤੁਹਾਨੂੰ ਮਿਲ ਸਕਦਾ। ਸੋ ਤੁਹਾਡੀ ਸਮਝ ਹੈ, ਤੁਸੀਂ ਆਪਦੇ ਹਿਸਾਬ ਨਾਲ ਖਰੀਦੋਗੇ। 90,000 ਚ ਤਿੰਨੇ ਝੋਟੀਆਂ ਮਿਲ ਜਾਣਗੀਆਂ। ਲਿਆ ਬਾਈ ਵਾਪਸ। ਦੂਜੀਆਂ ਦੋਵਾਂ ਨਾਲੋਂ ਇਹ ਥੋੜੀ ਵੱਡੀ ਹੈ ਉਮਰ ਦੇ ਵਿੱਚ ਵੀ ਤੇ ਢਾਂਚੇ ਵਾਈਜ਼ ਵੀ ਜੇ ਦੇਖੀਏ ਤਾਂ ਇਹ ਥੋੜੀ ਵੱਡੀ ਦਿਸਦੀ ਹੈ। ਸੋ ਪਹਿਲੇ ਨੰਬਰ ਤੇ, 2 ਨੰਬਰ ਤੇ ਝੋਟੀ ਖੋਲਾਂਗੇ ਦੋਸਤੋ, ਉਹ ਵੀ ਇਹਦੇ ਵਾਂਗੂ ਹੀ ਦਿਸੂਗੀ, ਮੱਥੇ 'ਚ ਛੋਟਾ ਜਿਹਾ ਫੁੱਲ ਹੈਗਾ। ਬਾਕੀ ਮੌਕੇ ਤੇ ਆਏ ਭਰਾ ਦਾ ਮਾਣ ਤਾਣ ਕੀਤਾ ਹੀ ਜਾਂਦਾ ਹੁੰਦਾ, ਉਹ ਸਾਰੇ ਜਾਣਦੇ ਹੋ ਤੁਸੀਂ। ਫਿਕਸ ਰੇਟ ਵਾਲੀ ਹਜੇ ਟ੍ਰੈਂਡ ਜਿਹੜਾ ਉਹ ਪਸ਼ੂਆਂ ਦੇ ਵਿੱਚ ਘੱਟ ਹੈ। ਸੋ 2 ਨੰਬਰ ਤੇ ਝੋਟੀ ਦੇਖ ਲਓ ਤੁਸੀਂ, ਤੋਰ ਕੇ ਦਿਖਾ ਦਿੰਦਾ, ਬਾਕੀ ਸਟਰਕਚਰ ਇਹਨਾਂ ਦੇ ਕੋਲ ਖੜ ਕੇ ਆਪ ਦੇਖਿਓ ਤੁਸੀਂ। ਪ੍ਰਕਾਸ਼, ਥਣ ਚਾਰ ਚਾਰ ਹੀ ਹੈ।
ਚਾਰ ਚਾਰ ਹੀ ਹੈ ਜੀ।
ਸੋ ਥਣ ਦੋਸਤੋ ਸਾਰੀਆਂ ਦੇ ਚਾਰ ਚਾਰ ਹੀ ਹੈ। ਥਣ ਚਾਰ ਦਾ ਮਤਲਬ ਇਹ ਹੁੰਦਾ ਵੀ ਕੋਈ ਵੱਖਰੀ ਫੋਟ ਸ਼ਾਖ ਨਾਲ ਨਹੀਂ ਹੈਗੀ। ਬੰਨ ਦਿਓ ਬਾਈ। 2 ਨੰਬਰ ਤੇ ਦੋਸਤੋ ਇਹ ਤੋਰ ਕੇ ਦਿਖਾ ਰਹੇ ਸੀ ਤੁਹਾਨੂੰ। ਨੰਬਰ ਵਾਈਜ਼ ਵੀ ਤੁਸੀਂ ਰੇਟ ਪੁੱਛ ਸਕਦੇ ਹੋ ਜਿਹੜੀ ਤੁਹਾਨੂੰ ਜਚੇ। ਸੋ 3 ਨੰਬਰ ਦੇ ਉੱਤੇ ਇੱਕ ਹੋਰ ਝੋਟੀ ਤੁਹਾਨੂੰ ਦਿਖਾਉਣੇ ਆ। ਇਹ 3 ਨੰਬਰ ਤੇ ਆ। ਸੋ ਇਹਦਾ ਢਾਂਚਾ ਤੁਸੀਂ ਦੇਖ ਲਓ।
ਇਹ 3 ਨੰਬਰ ਤੇ ਸੀ। ਘੁਮਾ ਲਾ ਬਈ, ਲੈ ਚਲਵਾ। ਸੋ ਇਹ ਝੋਟੀਆਂ ਦੋਸਤੋ ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਣੀਆਂ ਸੀਗੀਆਂ ਤਿੰਨ। ਤਿੰਨਾਂ ਦੇ ਰੇਟ ਦੱਸਤੇ ਆ। ਦੰਦੋਂ ਖੀਰੀਆਂ, ਛੋਟੀ ਉਮਰ ਦੀਆਂ। 90,000 ਡਿਮਾਂਡ ਤਿੰਨਾਂ ਦੀ ਇਕੱਠੀਆਂ ਦੀ ਰੱਖੀ ਹੈ। ਅਲੱਗ-ਅਲੱਗ ਰੇਟ ਕੱਲੀ ਕੱਲੀ ਦਾ ਤੁਸੀਂ ਪਤਾ ਕਰ ਲਓਗੇ। ਮੂੰਹ ਮੱਥਾ ਇਹਨਾਂ ਦੇ, ਸਿੰਗ ਤੁਸੀਂ ਐਵੇਂ ਵੀ ਦੇਖ ਸਕਦੇ ਹੋ। ਬਾਕੀ ਜਿਹਨੇ ਖਰੀਦਣੀਆਂ ਉਹਦਾ ਹੱਕ ਆ ਵੀ ਉਹ ਕੋਲ ਆ ਕੇ ਇਹਨਾਂ ਝੋਟੀਆਂ ਨੂੰ ਦੇਖੇ ਤੇ ਆਪਦੀ ਸਮਝ ਨਾਲ ਖਰੀਦੇ। ਬਹੁਤ ਮਿਹਰਬਾਨੀ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।